ਅਸੀਂ ਅੱਜ ਹੀ ਅਹ, ਜਿਹੜਾ ਤੁਹਾਡਾ ਇਹ ਛੋਟੀ ਨਦੀ ਹੈ ਜੀ ਤੇ ਉਧਰ ਇਹਦੀ ਬੜੀ ਨਦੀ ਹੈ, ਮੈਂ ਉਹ ਵੀ ਦਿਖਾਊਂਗਾ। ਇਹ ਮੈਂ ਪਿਛਲੇ ਦੇ ਜਦੋਂ ਦਾ ਮੈਨੂੰ ਚਾਲੀ ਸਾਲ ਹੋ ਗਏ ਜੀ ਪਟਿਆਲੇ ਚ ਆਏ ਨੂੰ, ਮੈਂ ਸੁਣਦਾ ਕਿ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ ਤੇ ਹੜ੍ਹ ਆਉਂਦੇ ਆ, ਫਿਰ ਰਾਜਾ ਸਾਹਿਬ ਆਉਂਦੇ ਆ ਜੀ, ਉਹ ਨੱਥ ਤੇ ਚੂੜਾ ਦਿੰਦੇ ਆ, ਫਿਰ ਨਦੀ ਉਤਰ ਜਾਂਦੀ ਆ। ਤੇ ਮੈਨੂੰ ਲੱਗਿਆ ਵੀ ਇਹ ਕੋਈ ਅਹ, ਕੋਈ ਸਾਇੰਟੀਫਿਕ, ਕੋਈ ਵਿਗਿਆਨਕ ਗੱਲ ਨਹੀਂ ਹੈ, ਇਹਦੇ 'ਚ ਕੋਈ ਹੋਰ ਵੀ ਇਹਦਾ ਬਿਹਤਰ ਹੱਲ ਵੀ ਹੋਏਗਾ। ਤੇ ਫਿਰ ਮੈਂ ਇੱਥੇ ਆ ਕੇ ਸਾਰਾ ਖੁਦ ਸਟੱਡੀ ਕੀਤਾ ਕਿ ਜਿਹੜਾ ਪਿੱਛੋਂ ਜਿੱਥੇ ਆਪਣਾ ਜਿਵੇਂ ਜਿਹੜੀ ਰਾਜਪੁਰਾ ਰੋਡ ਹੈ, ਉੱਥੇ ਜਦੋਂ ਸਾਡੇ ਪਿਛਲੀ ਵਾਰੀ ਹੜ੍ਹ ਆਏ ਆ, ਉਹਦੇ ਵਿੱਚ ਤੁਹਾਡੇ ਕ- ਕਿੰਨਾ ਸੀਗਾ ਜੀ ਕਿਊਸਕ ਪਾਣੀ?
ਉੱਨੀ ਹਜ਼ਾਰ ਦੇ ਕਰੀਬ।
ਉੱਨੀ ਉੱਨੀ ਹਜ਼ਾਰ ਕਿਊਸਕ ਪਾਣੀ ਉੱਥੋਂ ਲੰਘ ਰਿਹਾ ਸੀਗਾ। ਇੱਥੇ ਆ ਕੇ ਉਹਦੀ ਜਿਹੜੀ ਕਪੈਸਿਟੀ ਸੀ ਉਹ ਤਕਰੀਬਨ ਦਸ ਗਿਆਰਾਂ ਹਜ਼ਾਰ ਕਿਊਸਕ ਰਹਿ ਜਾਂਦੀ ਆ, ਜਿਹਨੂੰ ਅਸੀਂ ਪੰਜਾਬੀ ਚ ਕਹਿੰਦੇ ਆ ਵੀ ਡਾਫ ਲੱਗ ਜਾਂਦੀ ਆ ਤੇ ਪਾਣੀ ਪਿੱਛੇ ਇਕੱਠਾ ਹੋ ਕੇ ਉਹਦੇ ਨਾਲ ਫਿਰ ਜਿੰਨਾ ਤੁਹਾਡੇ ਚਾਹੇ ਉਹ ਤੇਜਬਾਗ ਕਲੋਨੀ ਆ, ਪਿੱਛੇ ਸਾਡੇ ਬਾਬਾ ਦੀਪ ਸਿੰਘ ਨਗਰ ਹੈ, ਕੋਹੇਨੂਰ ਇਨਕਲੇਵ ਹੈ, ਫਰੈਂਡਸ ਇਨਕਲੇਵ ਹੈ, ਸਾਰਾ ਅਰਬਨ ਅਸਟੇਟ ਹੈ ਔਰ ਪਿੱਛੇ ਕਾਲਵੇ ਤੱਕ ਸਾਰਾ ਜਿਹੜਾ ਮਿਰਜ਼ਾਪੁਰ ਹੈ, ਉਹ ਸਾਰੇ ਪਿੰਡ ਵੀ ਡੁੱਬ ਜਾਂਦੇ ਆ ਤੇ ਸਾਰਾ ਸ਼ਹਿਰ ਵੀ। ਪਹਿਲਾਂ ਉੱਪਰ ਵਾਲਾ ਡੁੱਬ ਜਾਂਦਾ ਜੀ ਚੜ੍ਹਦੇ ਪਾਸੇ, ਤੇ ਜੇ ਫਿਰ ਜ਼ਿਆਦਾ ਪਾਣੀ ਹੋਰ ਆ ਜਾਏ ਤਾਂ ਫਿਰ ਉਹ ਸ਼ਹਿਰ ਨੂੰ ਵੀ ਸਾਰਿਆਂ ਨੂੰ ਖਤਰਾ ਬਣਿਆ ਰਹਿੰਦਾ। ਤੇ ਇਹ ਹੁਣ ਜਿਹੜਾ ਪ੍ਰੋਜੈਕਟ ਹੈ, ਇਹ ਸਾਰਾ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਉੱਥੇ ਤੱਕ ਆਇਆ ਹੋਇਆ ਛੋਟੀ ਨਦੀ ਦਾ, ਇਹਦੀ ਲਾਈਨਿੰਗ ਕਰਕੇ ਇਹਨੂੰ ਪਹਿਲਾਂ ਤਾਂ ਬੜੀ ਨਦੀ ਦੇ ਨਾਲ ਅਲਾਈਨ ਕਰ ਰਹੇ ਆ। ਔਰ ਇਹ ਅ, ਜਿਹੜਾ ਕਿਉਂਕਿ ਇੱਥੇ ਨਾਲ ਡੀਅਰ ਪਾਰਕ ਹੈ, ਇਕੋ ਸੈਂਸਿਟਿਵ ਜ਼ੋਨ ਹੈ, ਇਹਦੇ 'ਚ ਚਾਰ ਤਿੰਨ ਚਾਰ ਮਹਿਕਮੇ ਸੀਗੇ ਜੀ। ਇੱਕ ਤਾਂ ਇਹਦੇ ਵਿੱਚ ਜਿਹੜਾ ਸੀਗਾ ਉਹ ਲੈਂਡ ਦੇਣੀ ਸੀ ਗਮਾਡਾ ਨੇ ਦੇਣੀ ਸੀ, ਕੰਮ ਇਰੀਗੇਸ਼ਨ ਵਾਲਿਆਂ ਦਾ ਸੀ, ਤੇ ਇਹ ਫੋਰੈਸਟ ਦਾ ਕਿਉਂਕਿ ਇਕੋ ਸੈਂਸਿਟਿਵ ਜ਼ੋਨ ਹੈ, ਡੀਅਰ ਪਾਰਕ ਹੈ, ਸੋ ਕੇਂਦਰ ਸਰਕਾਰ ਵੀ ਵਿੱਚ ਸੀ। ਤੋ ਇਹ ਪਿਛਲੇ ਚਾਰ ਸਾਲ ਦੀ ਮਿਹਨਤ ਤੋਂ ਬਾਅਦ ਹੁਣ ਇਹ ਸਾਰਾ ਕੁਝ ਜਿਹੜਾ ਹੈਗਾ ਵੀ ਸਾਰੇ ਮਹਿਕਮਿਆਂ ਦੀ ਕੰਸੈਂਟ ਲੈ ਕੇ, ਐਨਓਸੀ ਲੈ ਕੇ ਹੁਣ ਇਹ ਕੰਮ ਸ਼ੁਰੂ ਹੋਇਆ। ਤੇ ਇੱਥੋਂ ਛੋਟੀ ਨਦੀ ਦਾ ਪਾਣੀ ਆ ਕੇ ਬੜੀ ਨਦੀ 'ਚ ਮਿਲੇਗਾ ਤੇ ਅੱਗੇ ਚਾਰ ਕਿਲੋਮੀਟਰ ਤੱਕ ਇਹਦੀ ਪਟਾਈ ਹੋਣੀ ਹੈ ਜੀ ਡਕਾਲਾ ਪੁਲ ਤੋਂ ਅੱਗੇ। ਤੇ ਇਹਦੇ ਵਿਚਾਲੇ ਸਭ ਤੋਂ ਵੱਡੀ ਗੱਲ ਇਹ ਆ ਵੀ ਪਰਲੇ ਪਾਸੇ ਸੜਕ ਹੈ, ਉਹਨੂੰ ਵੀ ਚੌੜੀ ਕਰਾਂਗੇ, ਇਹ ਇੱਕ ਅਲਟਰਨੇਟ ਰੂਟ ਬਣੇਗਾ। ਇੱਥੇ ਜਿਹੜਾ ਹੈਗਾ ਇਹ ਦੋਨੋਂ ਨਦੀਆਂ ਦੇ ਵਿਚਾਲੇ ਜਿਹੜੀ ਜਗ੍ਹਾ ਹੈਗੀ ਆ, ਇਹ ਘੱਟੋ ਘੱਟ ਵੀ ਜਿਹੜੀ ਹੈਗੀ ਆ ਕਿ ਦਸ ਪੰਦਰਾਂ ਏਕੜ ਜਿੰਨੀ ਵੀ ਹੋਏਗੀ, ਇਹ ਇਹਦੇ ਵਿੱਚ ਪੰਦਰਾਂ ਸੋਲਾਂ ਏਕੜ ਜ਼ਮੀਨ ਹੋਏਗੀ। ਇੱਥੇ ਅਸੀਂ ਇੱਕ ਬਹੁਤ ਵਧੀਆ ਜਿਹੜਾ ਹੈਗਾ ਫੋਰੈਸਟ ਤੇ ਉਹਦੇ ਵਿੱਚ ਵਾਕਿੰਗ ਟਰੈਕਸ ਔਰ ਐਕਸਰਸਾਈਜ਼ ਕਰਨ ਦਾ ਔਰ ਇੱਕ ਰੀਕ੍ਰੀਏਸ਼ਨਲ ਸਪੌਟ ਜਿਹੜਾ ਹੈਗਾ, ਜਿੱਥੇ ਕਿ ਲੋਕ ਸ਼ਹਿਰ ਦੇ ਲੋਕ ਆ ਕੇ, ਇਹਦੇ ਸਾਹਮਣੇ ਜਿਵੇਂ ਮਾਰਕਲ ਕਲੋਨੀ ਹੈ, ਅੱਗੇ ਅ, ਸ਼ੀਸ਼ ਮਹਿਲ ਸਾਹਿਬ ਹੈ, ਅੱਗੇ ਹੋਰ ਸਾਰੀਆਂ ਜਿੰਨੀਆਂ ਵੀ ਸ਼ਹਿਰ ਦੀਆਂ ਕਲੋਨੀਆਂ, ਉਹ ਇੱਥੇ ਲੋਕ ਬਾਹਰੋਂ ਦੂਰੋਂ ਦੂਰੋਂ ਵੀ ਆਇਆ ਕਰਨਗੇ। ਇੱਥੇ ਰੀਕ੍ਰੀਏਸ਼ਨਲ ਸਪੋਰਟਸ ਵੀ ਹੋਣਗੀਆਂ ਔਰ cycling, walking tracks, running tracks ਔਰ ਐਕਸਰਸਾਈਜ਼ ਕਰਨ ਵਾਸਤੇ ਵੀ, ਔਰ ਇੱਕ ਜਿਹੜਾ ਹੈਗਾ ਇੱਕ ਫੂਡ ਕੋਰਟ ਟਾਈਪ ਵੀ ਇੱਥੇ ਬਣਾਵਾਂਗੇ। ਇਹ ਬਹੁਤ ਵਧੀਆ ਇੱਕ ਆਈਲੈਂਡ ਹੈ ਦੋ ਨਦੀਆਂ ਦੇ ਵਿਚਾਲੇ ਔਰ ਇਹਨਾਂ ਦੇ ਵਿੱਚ ਸਾਰਾ ਸਾਲ ਪਾਣੀ ਰਹੇਗਾ। ਨਾਲ ਹੀ ਇਹਦਾ ਸੰਨੀ ਇਨਕਲੇਵ ਤੇ ਜਿਹੜਾ ਹੈਗਾ ਉਹ ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗ ਰਿਹਾ। ਅ, ਚਾਰੋਂ ਪਾਸੇ ਇਹਦੇ ਪਾਣੀ ਵੀ ਹੋਏਗਾ, ਵਿਚਾਲੇ ਫੁੱਲ ਬੂਟੇ ਹੋਣਗੇ ਔਰ ਬਹੁਤ ਇੱਕ ਰੀਕ੍ਰੀਏਸ਼ਨਲ ਸਪੌਟ ਹੋਏਗਾ। ਆਓ ਮੈਂ ਤੁਹਾਨੂੰ ਬੜੀ ਨਦੀ ਵੀ ਦਿਖਾਣਾ ਜੀ।
ਇਹਦੀ ਕਿੰਨੇ ਮੀਟਰ ਹੋਣੀ ਹੈ ਜੀ ਹੁਣ ਇਹ?
ਸਾਢੇ ਸੋਲਾਂ ਏਕੜ ਬਣ ਗਿਆ ਸਰ।
ਨਹੀਂ ਨਹੀਂ, ਇਹ ਇਹਦੀ ਕਿੰਨੀ ਹੁਣ ਇਹਦਾ ਬਣਨਾ ਪੈਂਤੀ ਮੀਟਰ, ਕਿੰਨੇ ਮੀਟਰ?
ਇਹ ਸਤਾਰਾਂ ਮੀਟਰ ਸਰ ਬੈੱਡ ਬਣੇਗਾ ਸਰ ਤੇ ਸੱਤ ਮੀਟਰ ਹਾਈਟ ਹੈ ਸਰ ਇਹਦੀ ਤੇ ਲਾਈਨਿੰਗ ਹੋਣੀ।
ਅੱਛਾ, ਨਹੀਂ, ਮਤਲਬ ਸੱਤ ਮੀਟਰ ਡੂੰਘਾ ਹੋਏਗਾ ਤੇ ਐਦਾਂ ਕਿੰਨਾ ਹੋਏਗਾ?
ਹਾਂਜੀ ਸਰ, ਸਤਾਰਾਂ ਮੀਟਰ ਸਰ ਲਾਈਨਿੰਗ ਹੋਏਗੀ
ਸਤਾਰਾਂ ਮੀਟਰ। ਇਹ ਬੜੀ ਨਦੀ ਹੈ ਜੀ, ਤੁਸੀਂ ਦੇਖ ਰਹੇ ਹੋ ਵੀ ਇਸ ਵੇਲੇ ਜਿਹੜੀ ਬੜੀ ਨਦੀ ਹੈ ਉਹ ਇਹ ਸਤਾਰਾਂ ਮੀਟਰ ਬਣਨੀ ਹੈ ਜੀ, ਉੱਥੋਂ ਲੈ ਕੇ ਜਿੱਥੇ ਤੱਕ ਆ ਕੰਧ ਤੁਹਾਨੂੰ ਨਜ਼ਰ ਆਉਂਦੀ ਹੈ, ਐਡੀ ਵੱਡੀ, ਇੰਨੀ ਚੌੜੀ ਹੋਣੀ ਹੈ ਜੀ।
ਇਹਦੇ ਪਹਿਲਾਂ।
ਇਹਦੀ ਕਪੈਸਿਟੀ ਦੁੱਗਣੀ ਤੋਂ ਜ਼ਿਆਦਾ ਹੋ ਜਾਣੀ ਆ। ਉਧਰੋਂ ਛੋਟੀ ਨਦੀ ਆ ਕੇ ਉਹ ਸਾਹਮਣੇ ਉੱਥੇ ਅਲਾਈਨਮੈਂਟ ਹੋ ਰਿਹਾ ਇਹਨਾਂ ਦਾ ਜੀ। ਅੱਗੇ ਇਹਦੀ ਕਪੈਸਿਟੀ ਅਸੀਂ ਹੋਰ ਵਧਾਵਾਂਗੇ ਤਾਂ ਕਿ ਜਿੰਨਾ ਪਾਣੀ ਪਿੱਛੋਂ ਆਵੇ, ਜੇ ਉੱਨੀ ਕਿਊਸਿਕ ਹੋਵੇ ਤਾਂ ਉੱਨੀ ਕਿਊਸਿਕ ਅੱਗੇ ਲੰਘ ਜੇ, ਜੇ ਪਿੱਛੋਂ ਉੱਨੀ ਆ ਤਾਂ ਇਹਦੀ ਕਪੈਸਿਟੀ ਅਸੀਂ ਇੱਕੀ ਬਣਾਵਾਂਗੇ ਤਾਂ ਕਿ ਜਿਹੜਾ ਹੈਗਾ ਪਾਣੀ ਉਹ ਅੱਗੇ ਲੰਘ ਜੇ ਤੇ ਸ਼ਹਿਰ ਨਹੀਂ ਡੁੱਬੇਗਾ। ਔਰ ਮੈਂ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਜਿਹੜਾ ਹੁਣ ਸਾਡਾ ਇਹ ਵਾਲਾ ਵਰ੍ਹਾ ਹੈਗਾ ਆਉਣ ਵਾਲਾ, ਇਹਦੇ ਵਿੱਚ ਤੁਸੀਂ ਉਸ ਤੋਂ ਬਾਅਦ ਕਹਿ ਸਕਦੇ ਹੋ ਕਿ ਹੁਣ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਨਹੀਂ ਪਏਗੀ, ਕਿਉਂਕਿ ਹੁਣ ਜਿਹੜੀ ਇੱਕ ਸਰਕਾਰ ਹੈ, Bhagwantmann ਸਰਕਾਰ ਹੈ, ਉਹ ਇੱਕ ਵਿਗਿਆਨਿਕ ਸੋਚ ਦੇ ਨਾਲ ਚੱਲਦੀ ਹੈ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੀ, ਨੱਥ ਚੂੜੇ ਦੇ ਵਿੱਚ ਉਹਦਾ ਕੋਈ ਵਿਸ਼ਵਾਸ ਨਹੀਂ ਹੈ। ਉਹਦਾ ਕੰਮ ਦੇ ਵਿੱਚ ਸਾਇੰਟੀਫਿਕ ਵਿਗਿਆਨ ਦੇ ਹਿਸਾਬ ਨਾਲ, ਮੇਰੇ ਨਾਲ ਇੰਜੀਨੀਅਰ ਹੈ, ਕਈ ਸਾਹਿਬ ਹੈ, ਪ੍ਰਥਮ ਜੀ ਹੈ, ਐਸਈ ਸਾਹਿਬ ਤੇ ਐਕਸੀਅਨ, ਤੇ ਇਹ ਸਾਰਾ ਅਸੀਂ ਸਟੱਡੀ ਕਰਕੇ ਇਹਦੇ ਨਾਲ ਨਾਲ ਸਾਰੇ ਮਹਿਕਮਿਆਂ ਨੂੰ ਇਕੱਠਾ ਕਰਕੇ, ਮਤਲਬ ਇੱਕ ਤਾਂ ਨਹਿਰੀ ਮਹਿਕਮਾ ਹੋ ਗਿਆ, ਇਹਨਾਂ ਦੇ ਸੈਕਟਰੀ ਨੇ, ਸਾਡਾ ਜ਼ਿਲ੍ਹਾ ਪ੍ਰਸ਼ਾਸਨ ਨੇ ਮੇਰਾ ਪੂਰਾ ਸਾਥ ਦੇ ਰਹੇ ਆ, ਤੇ ਅਸੀਂ ਸਾਰੇ ਜਣੇ ਮਿਲ ਕੇ ਇਹਦੇ ਵਿੱਚ ਜੰਗਲਾਤ ਦਾ ਮਹਿਕਮਾ ਵੀ ਹੋਏਗਾ, ਮਿਊਨਿਸਪਲ ਕਾਰਪੋਰੇਸ਼ਨ ਆਏਗੀ ਔਰ ਪੀਡੀਏ ਨੂੰ ਇੰਪਲੀਮੈਂਟਿੰਗ ਏਜੰਸੀ ਹੈ। ਇਹ ਸਾਰੇ ਮਹਿਕਮਿਆਂ ਨੂੰ ਇਕੱਠਾ ਕਰਕੇ ਮੈਂ ਬਾਰੀ-ਬਾਰੀ ਇੱਥੇ ਵਿਜ਼ਿਟ ਕਰਦਾ ਔਰ ਇਸੇ ਤਰ੍ਹਾਂ ਕਰਕੇ ਇਸ ਏਰੀਆ ਨੂੰ ਅਸੀਂ ਡਿਵੈਲਪ ਕਰਾਂਗੇ। ਇਹਦੇ ਨਾਲ ਹੜ੍ਹਾਂ ਦੀ ਪੱਕਾ ਹੱਲ ਕਰਾਂਗੇ ਔਰ ਲੋਕਾਂ ਨੂੰ ਰੀਕ੍ਰੀਏਸ਼ਨਲ ਸਪੌਟਸ, ਵਧੀਆ ਰੋਡਸ ਔਰ ਜਿਹੜੀ ਹੈਗੀ ਆ ਸੈਰ ਕਰਨ ਦੀਆਂ ਜਗ੍ਹਾ। ਇਹਦੇ ਨਾਲ ਨਾਲ ਇਹਦੇ ਨਾਲ ਅੱਗੇ ਸਾਡਾ ਜਿਹੜਾ ਹੈਗਾ ਅਸੀਂ ਉਹ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਵੀ ਸਾਡਾ ਉਹਦੇ ਉਸ ਤੋਂ ਅੱਗੇ ਲਿਕੁਇਡ ਵੇਸਟ ਮੈਨੇਜਮੈਂਟ ਆ, ਵੀ ਸ਼ਹਿਰ ਦੇ ਵਿੱਚ ਵੀ ਸਫਾਈ ਹੋਏਗੀ ਇਹਦੇ ਨਾਲ। ਬਹੁਤ ਬਹੁਤ ਧੰਨਵਾਦ। ਸਿਕਸ ਸੀ, ਇਹਦੀ ਕਪੈਸਿਟੀ ਕਿੰਨੀ ਆ ਪੁਲ ਦੀ? ਇਹਦੇ ਚੋਂ ਲੰਘ ਜਾਏਗਾ ਉਨੀ ਕਿਊਸਕ?
ਉੱਨੀ ਹਜ਼ਾਰ ਸਰ।
ਹਾਂ
ਇੱਕ ਵਾਰ ਮੈਂ ਚੈੱਕ ਕਰ ਲਾਂ ਸਰ, ਨਿਕਲੂਗਾ ਸਰ, ਕਿਉਂਕਿ ਇੱਥੇ ਸਪੈਨ ਬਹੁਤ ਵੱਡਾ ਹੋ ਗਿਆ।
ਹਾਂਜੀ,
ਸਪੈਨ ਵੱਡਾ ਸਰ, ਨਿਕਲ ਜੂਗਾ ਇੱਥੋਂ।
ਦੇਖੋ ਮਤਲਬ ਫਿਰ ਅਦਰਵਾਈਜ਼ ਤਾਂ ਪਰਪਸ ਡਿਫਾਈ ਹੋ ਗਿਆ ਨਾ।
ਹਾਂਜੀ ਹਾਂਜੀ, ਨਹੀਂ ਸਰ, ਨਹੀਂ ਨਹੀਂ ਹੋਏਗਾ ਸਰ। ਇਹ ਆਪਣਾ ਹਰਮਨ, ਇਹਦੀ ਲੈਂਥ ਕਰਨੀ ਮਾੜੀ ਬ੍ਰਿਜ ਦੀ ਕਿੰਨੀ ਹੈ? ਜ਼ਿਆਦਾ ਹੀ ਸਰ ਬ੍ਰਿਜ ਤੋਂ, ਬ੍ਰਿਜ ਤਾਂ ਉਸ ਤੋਂ ਜ਼ਿਆਦਾ ਹੀ ਹੋ ਗਿਆ।
ਹੈ ਜੀ, ਮਤਲਬ ਜਿੰਨਾ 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 ਪਹਿਲਾਂ ਦੌਲਤਪੁਰ ਤੋਂ ਥੋੜਾ ਘੱਟ ਜਾਏਗਾ ਹੁਣ ਤਾਂ ਨਹੀਂ, ਉਹਦੇ ਪਿੱਛੇ ਡਾਫ ਲੱਗੇਗੀ ਉੱਥੇ, ਛੋਟਾ ਬਣਾ ਰਹੇ ਬਹੁਤ ਉਹ ਨਾ।
ਹੋ ਜਾਊਗਾ ਸਰ। ਉਹ ਬ੍ਰਿਜ ਹੈ ਸਰ?
ਹਾਂ
ਹਾਂਜੀ ਹਾਂਜੀ, ਉਹ ਬਣਾ ਰਹੇ ਮੰਡੀ ਬੋਰਡ ਵਾਲੇ ਸਰ, ਪੁਰਾਣਾ ਤੋੜ ਕੇ ਨਵਾਂ ਬਣਾ
ਹਾਂ, ਉੱਥੋਂ ਕਿੰਨਾ ਲੰਘੇਗਾ ਉਹਦੇ ਚੋਂ? ਇਹ ਤਿੰਨਾਂ ਦਾ ਆਪਾਂ ਨੂੰ ਸਾਰਿਆਂ ਨੂੰ ਵਰਕਆਊਟ ਕਰਨਾ ਪਏਗਾ ਨਾ ਜੀ।
ਸਰ। ਐਕਚੁਅਲੀ ਕੀ ਹੈ ਕਿ ਉਹ ਦੌਲਤਪੁਰ ਤੋਂ ਬਾਅਦ ਹੀ ਆਪਣਾ ਚੈਨਲਾਈਜ਼ ਹੋ ਕੇ ਆਉਂਦਾ। ਪਿੱਛੇ ਕਈ ਵਾਰੀ ਉਹ ਫੈਲ ਕੇ ਨਾ ਪਟਿਆਲਾ ਗਿਰਾ, ਉਹ ਪਿੱਛੋਂ ਤੋਂ ਹੀ ਫੈਲ ਕੇ ਜਾਂ ਸ਼ੀਟਾਂ ਦਾ ਆਪਣਾ ਖੇਤਾਂ ਸ਼ੀਟ ਫਲੋ ਸਾਰਾ ਇਕੱਠਾ ਹੋ ਕੇ ਬਾਰਿਸ਼ ਦਾ ਪਾਣੀ ਫਿਰ ਇੱਥੇ ਆ ਕੇ ਅਕੋਮੋਡੇਟ ਹੁੰਦਾ ਸਰ
ਉੱਥੇ ਫਿਰ ਉਹ ਤੁਹਾਡੇ ਮਿਰਜ਼ਾਪੁਰ ਵਗੈਰਾ ਡੁੱਬਦੇ ਆ ਨਾ।
ਪਿੰਡ ਪਿੱਛੇ ਜੀ।
ਆਹੋ ਚਲੋ, ਉਹ ਦੋ ਪਿੰਡਾਂ ਦਾ ਕੁਝ ਹੋਰ ਸੋਚਾਂਗੇ।
ਜੀ ਸਰ।
ਮਤਲਬ ਆਹ ਆਹ ਹੈਗਾ ਤੁਹਾਡਾ ਨਾ, ਇੱਥੋਂ ਨਜ਼ਰ ਆਉਂਦਾ, ਉੱਥੋਂ ਅੱਗੇ ਨਜ਼ਰ ਆਊਗਾ ਤੁਹਾਡਾ।
ਇਹ ਹੁਣ ਸੈਂਤੀ ਮੀਟਰ ਕਰਾਂਗੇ ਨਾ ਇਹਨੂੰ ਆਪਾਂ?
ਸਤਾਰਾਂ ਸਰ।
ਸਤਾਰਾਂ। ਪਹਿਲਾਂ ਪਹਿਲਾਂ ਇਹ ਸੱਤ ਹੈ।
ਪਹਿਲਾਂ ਤਾਂ ਬਹੁਤ ਘੱਟ ਹੈ ਸਰ, ਆਪਣਾ ਅੱਠ ਸੱਤ ਅੱਠ ਮੀਟਰ ਹੀ ਹੈ ਸਰ ਕੱਚਾ ਸੈਕਸ਼ਨ।
ਹਾਂ, ਤੇ ਅੱਛਾ, ਹਾਂ ਹਾਂ ਹਾਂ।
ਡਬਲ ਹੋ ਜਾਏਗਾ ਆਲਮੋਸਟ ਉਹ ਪਿੱਛੇ ਦਾ ਜਾਏਗਾ।
ਇਹ ਹੁਣ ਇਸ ਵੇਲੇ ਅਸੀਂ ਡਕਾਲਾ ਪੁਲ ਤੇ ਖੜੇ ਆ ਜੀ। ਇਹ ਬੜੀ ਨਦੀ ਆ, ਇਹਦੇ 'ਚ ਦੋ ਇਸ਼ੂ ਆ ਜੀ। ਇੱਕ ਤਾਂ ਇਹਦਾ ਪਾਣੀ ਬਹੁਤ ਗੰਦਾ ਹੈ, ਉਹਦੇ ਵਾਸਤੇ ਜਿਹੜਾ ਐਸਟੀਪੀ ਲਾ ਕੇ ਪਾਣੀ ਸਾਫ਼ ਹੋ ਕੇ ਆਏਗਾ, ਕਿਉਂਕਿ ਅੱਗੇ ਇਹਨੂੰ ਕਿਸਾਨ ਵਰਤਦੇ ਆ। ਤੇ ਇਹ ਇਸ ਵੇਲੇ ਸਿਰਫ ਸੱਤ ਅੱਠ ਮੀਟਰ ਹੈ ਇਹ, ਇਸ ਤੋਂ ਆਲਮੋਸਟ ਦੁੱਗਣੀ ਹੋ ਜਾਏਗੀ ਇਹਦੀ ਪਾਣੀ ਦੀ ਕਪੈਸਿਟੀ ਕਰਨ ਦੀ। ਔਰ ਇਹਦੇ ਨਾਲ ਨਾਲ ਮੈਂ ਪੁਲਾਂ ਦਾ ਵੀ ਨਾਲ ਹੀ ਕਰ ਰਿਹਾ। ਇਹ ਪੁਲ ਵੀ ਦੇਖੋ ਕਿ ਇਹਦੇ ਵਿੱਚੋਂ ਜਿਹੜਾ ਹੈਗਾ ਉਹ ਜਿਹੜਾ ਉੱਨੀ ਹਜ਼ਾਰ ਕਿਊਸੈਕ ਜਿਹੜਾ ਪਾਣੀ ਉਹ ਲੰਘ।
ਅੱਸੀ ਮੀਟਰ ਹੈ ਸਰ ਬ੍ਰਿਜ, ਅੱਸੀ ਅੱਸੀ ਮੀਟਰ ਹੈ ਸਰ ਬ੍ਰਿਜ ਲੈਂਥ, ਉਹ ਮੇਨ ਬ੍ਰਿਜ ਜਿੰਨੀ ਹੈ।
ਹਾਂਜੀ, ਹਾਂ ਹਾਂ, ਵੀ ਜਿੰਨਾ ਰਾਜਪੁਰੇ ਵਾਲੇ ਪੁਲ ਤੋਂ ਲੰਘ ਕੇ ਆਵੇ ਓਨਾ ਹੀ ਪਾਣੀ ਇਹਦੇ ਚੋਂ ਲੰਘਣਾ ਚਾਹੀਦਾ, ਅਦਰਵਾਈਜ਼ ਤਾਂ ਫਿਰ ਡਾਫ ਲੱਗੇਗੀ।
ਹਾਂਜੀ, ਇਹ ਤੋਂ ਨਿਕਲ ਜਾਏਗਾ।
ਔਰ ਇਸ ਤੋਂ ਅੱਗੇ ਜਿਹੜਾ ਤੁਸੀਂ ਦੇਖ ਰਹੇ ਹੋ ਜਿਹੜਾ ਦੂਜੇ ਪਾਸੇ ਆ, ਇਹ ਅੱਗੇ ਚਾਰ ਕਿਲੋਮੀਟਰ ਤੱਕ ਵੀ ਇਹਦੀ ਉਨੀ ਕਪੈਸਿਟੀ ਕੀਤੀ ਜਾਊਗੀ ਜੀ, ਇਹਨੂੰ ਸਤਾਰਾਂ ਮੀਟਰ ਕੀਤਾ ਜਾਏਗਾ ਤਾਂ ਜਾ ਕੇ ਗੱਲ ਬਣੇਗੀ। ਫਿਰ ਜਿਹੜਾ ਪਟਿਆਲਾ ਹੈਗਾ ਉਹ ਹਮੇਸ਼ਾ ਪੱਕਾ ਜਿਹੜਾ ਹੜ੍ਹਾਂ ਤੋਂ ਬਚੇਗਾ ਜੀ। ਇਹ ਪੱਕਾ ਇਲਾਜ ਕਰਕੇ ਦਿਆਂਗੇ ਜੀ ਤੁਹਾਨੂੰ, ਅਗਲੇ ਸਾਲ ਦੇ ਵਿੱਚ Bhagwantmann ਸਰਕਾਰ ਇਹ ਕਰਾ ਕੇ ਦੇਗੀ ਔਰ ਪਟਿਆਲੇ ਨੂੰ ਇਸ ਤੋਂ ਬਾਅਦ ਹੜ੍ਹਾਂ ਦੀ ਮਾਰ ਨਹੀਂ ਹੋਏਗੀ ਜੀ। ਬਹੁਤ ਬਹੁਤ ਧੰਨਵਾਦ।